ਨਾਲ ਕਹਿੰਦੇ ਸਿਮਰ ਗੁਰਵਿੰਦਰ ਚਾਹਲ ਹੋਣੀ ਵੱਡੇ ਵੀਰ ਨੇ, ਉਹ ਕਹਿੰਦੇ ਵੀ ਇਕੱਤੀ ਹਜ਼ਾਰ ਦੇਵਾਂਗੇ। ਇਹ ਪਰ ਕਹਿੰਦੇ ਪਾਲੇ ਦੀ ਕਬੱਡੀ ਤੇ ਆ ਕਹਿੰਦੇ ਚੱਕੀ ਹੈ, ਇਹ ਰਮਦਾਸ ਵਾਲਾ ਚੱਕੀ ਹੈ। ਤੇ ਵੱਡਾ ਮੱਲ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਜੰਡਾਲੀ ਵਾਲਾ ਦਲਵੀਰ ਕਹਿੰਦੇ ਆਸਟ੍ਰੇਲੀਆ ਦੇ ਮੈਲਬਰਨ ਦੇ ਵਿੱਚ ਰਹਿੰਦਾ, ਜਿੱਥੇ ਜੱਸੀ ਹੋਣੀ ਵੀਰ ਨੇ ਕਦੇ ਗੱਲਾਂ ਬ੍ਰਿਸਬੇਨ ਦੀਆਂ ਚੱਲੀਆਂ ਨੇ। ਉਹ ਮਾਣ ਨੇ ਸਾਡੀ ਜ਼ਿੰਦਗੀ ਦਾ ਕਹਿੰਦੇ ਜੰਡਾ
ਵੱਡੀ ਖਿਡਾਰੀ ਹੈ ਜੋ ਦੀਪਾ ਅਗਲੀ ਰੇਡ ਪਾਉਣ ਦੇ ਵਾਸਤੇ ਵਧਾ ਹੋਇਆ, ਇਹ ਵੀ ਪ੍ਰਵਾਸੀ ਹੈ, ਪਰ ਘਾਂਗੇ ਵਾਲਾ ਹੁਣ ਘਾਂਗੇ ਵਾਲਾ ਗੁਰਵਿੰਦਰ ਸਿੰਘ। ਜਿਹੜੇ ਜਿਹੜੇ ਘਾਂਗੇ ਵਾਲੇ ਨੂੰ ਪਿਆਰ ਕਰਦੇ ਇੱਕ ਵਾਰੀ ਧੰਨਵਾਦ ਹੈ ਸਾਰੀ ਸੰਗਤ ਦਾ। ਸੰਗਤ ਕਰਕੇ ਖੇਡ ਕਬੱਡੀ ਹੈ, ਸੰਗਤ ਕਰਕੇ ਫੈਡਰੇਸ਼ਨਾਂ ਨੇ, ਸੰਗਤ ਕਰਕੇ ਕਲੱਬਾਂ ਨੇ, ਸੰਗਤ ਕਰਕੇ ਇਹੋ ਜਿਹੇ ਕਬੱਡੀ ਦੇ ਕੱਪ ਨੇ। ਲਾ ਇੱਧਰ ਮਨਿੰਦਰ ਸਿੰਘ ਫਿਰ ਕੋਸ਼ਿਸ਼ ਕਰਦਾ ਟੱਕਰਨ ਦੀ, ਵੱਜ ਗਈ ਕੈਂਚੀ। ਹੁਣ ਗੱਲ ਮੈਨੂੰ ਲੱਗਦਾ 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 ਆਹ ਮੁਸ਼ਕਲ ਜੀ ਬਣਦੀ ਜਾ ਰਹੀ ਹੈ, ਗੱਲ ਮੁਸ਼ਕਲ ਜੀ ਬਣਦੀ ਜਾ ਰਹੀ। ਮਨਿੰਦਰ ਸਿੰਘ ਤਕੜਾ ਜੱਫਾ। ਸ਼ੋਅ ਮੈਚ ਖੇਡਣ ਜਾਣਾ ਸੀਗਾ, ਇਹ ਨਵਾਂ ਨਵਾਂ ਉਦੋਂ ਲੈ ਗਏ। ਕਮੈਂਟੇਟਰ ਨੇ ਪੁੱਛਿਆ ਵੀ ਇਹਦਾ ਨਾਂ ਕੀ ਹੈ, ਤੇ ਜਿਹੜਾ ਕੋਚ ਸੀਗਾ ਉਹ ਕਹਿੰਦਾ ਵੀ ਨਾਂ ਦਾ ਮੈਨੂੰ ਪਤਾ ਨਹੀਂ, ਇਹਨੂੰ ਚੱਕੀ ਤੋਂ ਚੱਕ ਕੇ ਲਿਆ, ਚੱਕੀ ਬੋਲਦੇ। ਲਓ ਚੱਕੀ ਚੱਕੀ ਹੋ ਗਈ, ਇੱਧਰ ਘਾਂਗੇ ਵਾਲਾ ਘਾਂਗੇ ਵਾਲਾ ਹੋ ਗਈ। ਲਓ ਗੁਰਵਿੰਦਰ ਸਿੰਘ ਇਹ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ, ਹੋ ਗਿਆ ਕਮਾਲਾ। ਕਬੱਡੀ ਕਬੱਡੀ।
ਹੁਣ ਕਈ ਕਹਿੰਦੇ ਉਹਨੇ ਪਤੰਦਰਾ ਗੁੱਟ ਕਿੱਟਾ ਵੀ ਜਿਹਦਾ ਤੂੰ ਫੜ ਸਕਦਾ ਸੀਗਾ। ਆਹ ਕੁਝ ਜ਼ਰੂਰੀ ਆ, ਇਹ ਕਹਿੰਦੇ ਤਾੜੀਆਂ ਨੇ ਜਦੋਂ
ਯਾਰ ਦੇ ਮਾਨ ਸਨਮਾਨ ਕਾਕਾ ਕਢਾਣੀ ਜੀ, ਫਿਲਾਡੈਲਫੀਆ ਦੀ ਖੇਡ ਕਲੱਬ ਨਾਲ ਜੁੜੀ ਹੋਈ ਸ਼ਖਸੀਅਤ, ਕਦੇ ਕਮੈਂਟੇਟਰ ਦਾ ਕਦੇ ਖਿਡਾਰੀਆਂ ਦਾ ਵੱਡਾ ਮਾਨ ਸਨਮਾਨ ਕਰਦੇ ਨੇ। ਬਹੁਤ ਬਹੁਤ ਧੰਨਵਾਦ ਸਾਡੇ ਕਾਕਾ ਕਢਾਣੀ ਜੀ ਉਹਨਾਂ ਦਾ। ਲਓ ਇਧਰਲੇ ਪਾਸੇ ਖੇਡ ਕਬੱਡੀ, ਹੁਣ ਗੱਲ ਦੇਖਦਾ ਵੀ ਕੀ ਬਣਦੀ। ਖੁੱਚ ਕੱਢਣੀ ਬੜੀ ਔਖੀ, ਲਾਉਣੀ ਕਬੱਡੀ ਵੀ ਢਾਕ ਮਿੱਤਰੋ। ਆਹ ਦਾ ਮਿਹਨਤਾਂ ਨਾਲ ਸਭ ਲੱਗਦੇ ਐਨ ਖਾ ਕੇ ਖੁਰਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗ।
ਰਾਜਾ ਪੱਧਰੀ ਆ ਤਰਨਤਾਰਨ ਸਾਹਿਬ ਦੀ ਬਰਦੋਨੇ ਵਾਲਾ, ਇੱਕ ਨਹੀਂ ਤੇ ਕਹਿੰਦੇ ਚੱਕੀ ਰਮਦਾਸ ਵਾਲਾ, ਨਾਲ ਕੁਲਵਿੰਦਰ ਜੰਗੀ ਵਾਲੇ ਵਾਲਾ। ਆਹ ਕਹਿੰਦੇ ਰਾਜਾ ਪੱਧਰੀ ਆ ਤਰਨਤਾਰਨ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਚੱਲ ਕੇ ਆਇਆ ਮੇਰੇ ਪੰਜਾਬੀ ਵੀਰੋ ਰਾਜਾ ਲਈ।
ਤਾਂ ਦੇਖਦੇ ਵੀ ਗੱਜਦਾ ਫਿਰਦਾ, ਨਾ ਗੱਜਦਾ ਫਿਰਦਾ ਕਬੱਡੀ ਖਿਡਾਰੀ, ਖੁੱਚ ਪੱਟ ਲਈ ਇਧਰਲੇ ਪਾਸੇ। ਗੱਲ ਮੈਨੂੰ ਲੱਗਦਾ ਲੱਗਦਾ ਵੀ ਫਿਰ ਮੁਸ਼ਕਲ ਜੀ ਬਣਦੀ ਜਾ ਰਹੀ ਹੈ। ਵਿਕਾਸ ਆ ਵਿਕਾਸ
ਵਿੱਚ ਇਧਰਲੇ ਪਾਸੇ ਸ਼ੰਕਰ ਸੰਧਵਾਂ ਵਾਲਾ ਕਬੱਡੀ ਪਾ ਰਿਹਾ, gurwinder ghanga ਤਿਆਰ ਆ। ਆਹ ਘਾਂਗੇ ਵਾਲਾ ਘਾਂਗੇ ਵਾਲਾ, ਆ ਟੱਕਰ ਆ ਟੱਕਰ, ਏ ਠਾ ਠਾ ਬੱਲੇ ਬੱਲੇ
ਹੁੰਦੀਆਂ ਕਮਾਲਾਂ, ਬੱਲੇ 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 ਬੱਲੇ। ਆ ਮੁੰਡਾ ਚੜ ਗਿਆ ਰਾਸ਼ਨ ਪਾਣੀ ਲੈ ਕੇ। ਕਬੱਡੀ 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 ਕਬੱਡੀ।